Chandigarh ਦੇ ਨਜ਼ਾਰਿਆਂ ਨੇ ਪੱਟਿਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ। ਉਮੀਦ ਕਰਦੇ ਸਾਰੇ ਠੀਕ ਹੋਵੋਗੇ, ਘੈਂਟ ਹੋਵੋਗੇ, ਬੱਲੇ ਬੱਲੇ ਕਰਦੇ ਹੋਵੋਗੇ, ਟੀਵੀ ਦੇਖਦੇ ਹੋਵੋਗੇ, Vlog ਦੇਖਦੇ ਹੋਵੋਗੇ, ਚਾਹ ਪੀਂਦੇ ਹੋਵੋਗੇ, ਰੋਟੀ ਖਾਂਦੇ ਹੋਵੋਗੇ, ਪਰੌਂਠੇ ਖਾਂਦੇ ਹੋਵੋਗੇ। ਹਾਂਜੀ, ਕਿਵੇਂ ਹੋ?
ਵਧੀਆ।
ਉੱਠ ਗਏ ਸਾਰੇ ਜਲਦੀ ਜਲਦੀ?
ਹਾਂਜੀ।
ਤੇ ਤਾਂ ਲੇਟ ਉੱਠੇ ਹੋਵੋਗੇ, ਅਸੀਂ ਤਾਂ ਉੱਠ ਗਏ, ਤਿਆਰ ਹੋਣ ਲੱਗੇ, ਚੱਲੇ ਆ ਹਨਾ।
ਮੈਂ ਵੀ ਜਾਣਾ ਹੈ।
ਹਾਂ, ਬਰਸ਼ ਕਰ ਲਿਆ ਮੈਂ, ਮੈਂ ਨਹਾ ਕੇ ਆਉਣਾ ਹੁਣ।
ਠੀਕ ਹੈ, ਬਾਅਦ ਚੋਂ ਮੈਂ ਜਾਊਂਗਾ।
Okay, bye bye, good night, take care. ਮਿਲਾਂਗੇ ਤੁਹਾਨੂੰ ਕੱਲ੍ਹ ਇੱਕ ਨਵੇਂ Vlog 'ਚ। Bye bye, good night.
ਬਸ ਛੋਟਾ ਜਿਹਾ ਬੋਲੋ।
ਲਓ ਜੀ, ਹੋ ਗਏ ਤਿਆਰ ਤੇ ਚੱਲੇ ਆ, ਰੈਡੀ ਸ਼ੈਡੀ ਹੋ ਗਏ, ਵੀ are going now.
ਪਾਪਾ ਔਰ ਦਾਦੀ ਸੁੱਤੇ ਹੀ ਨਹੀਂ ਰਾਤ।
ਹਾਂ, ਕੀ ਕਹਿੰਦੇ? ਮਿਲ ਗਿਆ ਮੋਬਾਈਲ?
ਮੈਂ ਤਾਂ ਦੇਖੀ ਨਹੀਂ ਉੱਧਰ ਸਾਰਾ ਪਿੱਛੇ ਤਾਂ ਹੈ।
iPhone ਗੁੰਮ ਹੋ ਗਿਆ ਸਾਡਾ ਇੱਕ ਜਾਂਦੇ ਜਾਂਦੇ ਵਕਤ। ਰਿੰਗ ਮਾਰਾਂ ਮੈਂ?
ਆਹ ਗੱਡੀ 'ਚ ਹੋਣਾ ਹੈ। ਲਾਈਟ ਬੰਦ ਕਰ।
ਚਲੋ bye bye, take care, thank you.
All the best.
Bye bye.
All the best.
Thank you.
ਚਲੋ ਜੀ, ਵਾਹਿਗੁਰੂ, ਜੈ ਮਾਤਾ ਦੀ। ਨਿਕਲ ਚੱਲੇ, ਬਾਏ ਬਾਏ। ਅੱਗੇ ਮਿਲਦੇ ਆ, ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਹੈ। ਧੁੰਦ ਤਾਂ ਹੈ ਨਹੀਂ, ਬਟ ਅੱਜ ਮੌਸਮ ਸਾਫ਼ ਹੈ। ਸ਼ਹਿਰ 'ਚ ਤਾਂ ਮੇਰੇ ਖਿਆਲ ਨਾਲ ਹੋਣੀ ਨਹੀਂ ਧੁੰਦ, ਬਾਕੀ ਅੱਗੇ ਜਾ ਕੇ ਪਤਾ ਲੱਗ ਜਾਊਗਾ ਧੁੰਦ ਹੈਗੀ ਆ ਜਾਂ ਨਹੀਂ ਹੈਗੀ। ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਨਹੀਂ ਤਾਂ ਪਿੱਛੇ ਰੱਖਣਗੇ ਨਾ।
ਲਓ ਜੀ, ਸਫ਼ਰ ਹੋ ਗਿਆ ਸਟਾਰਟ ਤੇ ਖਾਲੀ ਪਈਆਂ ਸੜਕਾਂ। ਸਵੇਰ ਸਵੇਰ ਰਕਸ਼ੇ ਵਾਲੇ ਬਾਈ ਜੀ ਫਿਰਦੇ ਆ ਇਕੱਲੇ ਵਿਚਾਰੇ, ਮਿਹਨਤਾਂ ਕਰਦੇ, ਤੇ ਬਾਕੀ ਸਾਰਾ ਬਠਿੰਡਾ ਸੁੱਤਾ ਪਿਆ। ਅੱਜ ਐਤਵਾਰ ਆ ਨਾ, ਆਰਾਮ ਨਾਲ ਉੱਠੂਗਾ।
Yes.
ਵਾਹਿਗੁਰੂ।
Today is ਐਤਵਾਰ।
ਡੋਗੀ ਸੰਡੇ। ਡੋਗੀ ਵੀ ਗਾਇਸ, ਡੋਗੀ ਵੀ ਉੱਠੇ ਪਏ ਆ।
ਸੰਡੇ, ਖਾਲੀ ਸੜਕ। ਡੋਗੀ ਤਾਂ ਸਾਰਾ ਦਿਨ ਹੀ ਉੱਠਦੇ ਰਹਿੰਦੇ ਆ।
ਡੋਗੀ।
ਹਾਂ, ਡੋਗੀ ਡੋਗੀ ਡੋਗੀ।
ਉਹ ਦੇਖੋ, ਉੱਥੇ ਵੀ ਜਾ ਰਹੇ।
ਚਲੋ ਜੀ,
ਉਹ ਦੇਖੋ, ਇੱਕ ਬੰਦਾ ਵੀ ਜਾ ਰਿਹਾ, ਇੱਕ ਬੰਦਾ ਵੀ ਜਾ ਰਿਹਾ।
ਉਹ ਜਾਣਗੇ ਪੁੱਤ ਜਿਨ੍ਹਾਂ ਨੂੰ ਕੰਮ ਆ, ਸਭ ਨੇ ਜਾਣਾ।
ਚਲੋ ਚੱਲਦੇ ਆ।
ਰੈੱਡ ਲਾਈਟਾਂ ਵੀ ਨਹੀਂ ਚੱਲੀਆਂ ਹਜੇ ਇੰਨੇ ਸੁਬਾਹ।
ਆ ਦੇਖੋ, ਡੌਗ ਜਾ ਰਿਹਾ।
ਇੱਧਰ ਦੀ ਹੋ ਚੱਲਦੇ ਆ ਬੱਸ ਅੱਡੇ ਵਾਲੇ ਪਾਸੇ ਨੂੰ, ਘੱਟ ਮੋੜ ਆਉਣਗੇ, ਟ੍ਰੈਫਿਕ ਹੈ ਹੀ ਨਹੀਂ।
ਬਸ ਦਾ।
ਹੈਲੋ, ਹੋ ਗਏ ਰੈਡੀ?
ਭਜਾਈ ਚੱਲੋ, ਭਜਾਈ ਚੱਲੋ, ਭਜਾਈ ਚੱਲੋ, ਭਜਾਈ ਚੱਲੋ। ਲਓ ਜੀ, ਪਹੁੰਚ ਗਏ ਬਾਬੇ।
ਅੱਛਾ, ਅਸੀਂ ਜਗਤਾਰ ਨੂੰ ਲੈਣ ਆਏ ਹਾਂ ਇੱਧਰ।
ਜਗਤਾਰ ਨੂੰ ਲੈਣ ਚੱਲੇ ਸੀ ਆਪਾਂ, ਮੇਰੇ ਸਾਥੀ ਨੂੰ, ਨਾਲ ਦੇ ਨੂੰ। ਸੁਬਾਹ ਠੰਡ ਹੁੰਦੀ ਹੈ ਨਾ, ਫਿਰ ਓਨਾ ਚਿਰ ਪਾਠ ਕਰ ਲੇਗਾ, ਫਿਰ ਅਰਦਾਸ ਕਰਕੇ ਆਪਾਂ ਅਗਲੀ ਮੰਜ਼ਿਲ ਨੂੰ ਪਹੁੰਚ ਜਾਂਗੇ, ਤੁਰ ਪਾਂਗੇ, ਸੌਰੀ।
ਅੱਜ ਉਹਨੂੰ ਆਪਣਾ ਅੱਜ ਆਪਾਂ
ਅੱਜ ਰੱਬ ਨੇ ਆਪਣੇ ਵਾਸਤੇ ਮੌਸਮ ਸਾਫ਼ ਰੱਖਿਆ,
ਹਾਂ ਆਈ ਦੱਸਣਾ
ਗੱਲ ਸਹੀ ਹੈ।
ਪੂਰਾ ਸਾਥ ਦਿੱਤਾ ਆਪਣਾ ਬਾਬਾ ਜੀ ਨੇ।
ਧੁੰਦ ਹੀ ਨਹੀਂ ਹੈਗੀ ਨਾ ਹੁਣ
ਹਮ
ਬਾਕੀ ਹਾਈਵੇ ਤੇ ਪਤਾ ਲੱਗੇਗਾ।
ਰਾਤ ਨੂੰ ਧੁੰਦ ਹੁੰਦੀ ਹੈ। ਆ ਦੇਖੋ ਅੰਕਲ।
ਅੰਕਲ
ਅੰਕਲ ਉੱਠ ਗਿਆ, ਗੁੱਡ ਮਾਰਨਿੰਗ ਹੋ ਗਈ। ਉਹ ਫੁੱਲਾਂ ਵਾਲਾ ਸਵੇਰ ਸਵੇਰ ਫੁੱਲ ਲੈਣ ਆਉਣਗੇ ਨਾ ਮੰਦਰ ਗੁਰਦੁਆਰੇ ਵਾਸਤੇ।
ਫੁੱਲਾਂ ਦੀ ਦੁਕਾਨ ਆ।
ਹਾਂ
ਇੱਕ ਗੱਡੀ ਦਿਖੀ ਆ ਹੁਣ ਆਪ,
ਹਾਂ,
ਪਹਿਲੀ ਗੱਡੀ
ਕਿਉਂਕਿ ਆਪਾਂ
ਨਹੀਂ, ਦੋ ਗੱਡੀਆਂ ਦੇਖੀਆਂ, ਇੱਕ ਅੱਗੇ ਸਿੱਧਾ ਨਹੀਂ, ਇੱਕ ਗੱਡੀ ਅੱਗੇ ਗਈ, ਇੱਕ ਗੱਡੀ
ਕਿਉਂਕਿ ਹੁਣ ਆਪਾਂ ਜੀਟੀ ਰੋਡ ਤੇ ਆ ਗਏ ਨਾ, ਤਾਂ ਕਰਕੇ। ਲਓ ਜੀ, ਗੱਲਾਂ ਗੱਲਾਂ ਮਾਰਦੇ ਮਾਰਦੇ ਦੇਖੋ ਸੜਕ ਖਾਲੀ ਸੀਗੀ, ਨਹੀਂ ਤਾਂ ਇੱਥੇ ਪਹੁੰਚਣ ਤੇ ਪੰਦਰਾਂ ਮਿੰਟ ਲੱਗ ਜਾਂਦੇ ਆ। ਮੇਰੇ ਖਿਆਲ ਨਾਲ ਚਾਰ ਪੰਜ ਮਿੰਟਾਂ 'ਚ ਹੀ ਪਹੁੰਚ ਗਿਆ ਨਾ ਗੱਲਾਂ ਕਰਦੇ ਕਰਦੇ।
ਹੋਰ
ਦੋ ਮਿੰਟਾਂ ਚ ਬਵੰਜਾ ਤੇ ਸੀਗੇ, ਚੁਰੰਜਾ ਹੋਇਆ।
ਦੋ ਮਿੰਟਾਂ 'ਚ ਹੀ ਆ ਗਏ, ਦੋ ਮਿੰਟਾਂ 'ਚ ਹੀ ਆ ਗਏ ਬਾਬਿਓ।
ਯੈਸ,
ਹੈ ਘੈਂਟ ਨਾ ਗੱਲਬਾਤ, ਮੈਨੂੰ ਲੱਗਦਾ ਅਸੀਂ ਗੱਲਾਂ ਮਾਰਦੇ ਪਹੁੰਚ ਜਾਂਗੇ।
ਤੁਸੀਂ ਤਾਂ ਸਟੰਟ ਮਾਰ ਕੇ ਜਾਂਦੇ, ਦੇਖੋ ਮੋੜ ਆਉਂਦੇ ਆ, ਤੁਸੀਂ ਆਵੇਂ ਮੋੜ ਦਿੰਦੇ ਹੋ ਸਿੱਧਾ।
ਲੰਘਦੇ ਤਾਂ ਹੀ ਤਾਂ ਅਸੀਂ ਇੱਕ ਗੱਡੀ ਕਰਾਈ ਆ, ਮੌਜਾਂ ਮਾਰਦੇ ਜਾਵਾਂਗੇ।
ਕੋਚ ਸਾਹਿਬ ਨਾਲ ਮਿਲਾਉਂਦੇ, ਕੋਚ ਸਾਹਿਬ ਤੁਰ ਕੇ ਆਈ ਜਾਂਦੇ ਆ ਕਹਿੰਦੇ। ਲਓ ਜੀ, ਸ਼ੀਸ਼ੇ ਦਾ ਹੋਣ ਲੱਗ ਗਿਆ ਏ,
ਕਿਆ ਗਲੀ ਗਲੀ ਦੇ ਉੱਥੇ ਰੋਜ਼ ਹੀ ਸਾਹਿਬ ਇੱਦਾਂ ਤਾਂ ਮੈਂ ਚੰਗੀ ਜਗ੍ਹਾ ਮੈਂ ਇਹਦੇ ਉੱਪਰ ਬਹਿ ਚੁੱਕੀ ਨਾ।
ਰੋਂਗ ਸਾਈਡ ਪਾਤੀ।
ਓ ਰੋਂਗ ਸਾਈਡ।
ਇਹੀ ਜੇ ਦਿਨ ਹੁੰਦਾ ਤਾਂ ਮੈਂ ਰੋਂਗ ਸਾਈਡ ਨਹੀਂ ਆਉਣਾ ਸੀਗਾ।
ਹਾਂਜੀ,
I am a rules ਪੱਕਾ ਬੋਏ।
ਰੂਲਸ ਪੱਕਾ ਬੋਏ।
ਹੂੰ ਦੇਖ ਨਹੀਂ ਰਿਹਾ ਬਾਈ ਸਾਹਿਬ।
ਅੱਜ
ਲੋ ਜੀ, ਲੋ ਜੀ, ਕੋਚ ਸਾਹਿਬ ਆ ਗਏ।
ਉਹਨੂੰ ਸਤਿ ਸ਼੍ਰੀ ਅਕਾਲ ਵੀਰੇ,
ਗੁੱਡ ਮਾਰਨਿੰਗ ਬਾਈ ਸਾਰਿਆਂ ਨੂੰ। ਗੁੱਡ
ਗੁੱਡ ਮਾਰਨਿੰਗ ਬਾਈ।
ਪਿੱਛੇ ਦੇਖੋ, ਅਸੀਂ ਵੀ ਆ।
ਮਾਰਨਿੰਗ। ਅੱਜ ਰੱਬ ਨੇ ਮੌਸਮ ਵਧੀਆ ਕਰਤਾ, ਮੌਸਮ ਵਧੀਆ ਕਰਤਾ ਰੱਬ ਨੇ ਅੱਜ।
ਮੈਂ ਗੱਲ ਕਰੀ ਦੋ ਦਿਨਾਂ ਦੀ।
ਅੱਛਾ ਠੀਕ ਹੈ, ਸਿੱਧੀ ਆਪਣੀ ਤਾਂ ਨਾ। ਲੋ ਜੀ, ਅਕੈਡਮੀ ਆਪਾਂ ਪਹੁੰਚ ਗਏ ਸੀ। ਅੱਜ ਸਵੇਰ ਸਵੇਰ ਸੈਰ ਵੀ ਕਰ ਲਈਏ। ਅੱਜ ਹਲੇ ਨੰਨੇ ਮੁੰਨੇ। ਅਕੈਡਮੀ ਆਪਣੀ ਪਤਾ ਹੀ ਹੈ ਤੁਹਾਨੂੰ, ਗੁਰਦੁਆਰਾ ਸਾਹਿਬ ਦੇ ਨੇੜੇ ਆ। ਤੇ ਜਗਤਾਰ ਹਜੇ ਪਾਠ ਕਰਦਾ ਉਹਨਾਂ ਚਿਰ, ਤੇ ਮੈਂ ਇਹਨਾਂ ਨੂੰ ਕਿਹਾ ਗੁਰਦੁਆਰੇ ਤੁਸੀਂ ਮੱਥਾ ਟੇਕਿਓ ਭੱਜ ਕੇ, ਤੇ ਫਿਰ ਆਪਾਂ ਅਰਦਾਸ ਅਕੈਡਮੀ ਚ ਕਰ ਲਾਂਗੇ। ਠੀਕ ਹੈ, ਧਿਆਨ ਨਾਲ ਜਾਇਓ, ਇਧਰ ਸਾਈਡ ਸਾਈਡ ਤੋਂ ਸੌਕਸ ਨਾ ਗਿੱਲੀਆਂ ਹੋ ਜਾਣ।
ਪੈਸੇ ਕਢਾ ਲਿਆ ਮੈਂ।
ਕਿਵੇਂ?
ਉਰੇ ਜਾ, ਉਰੇ।
ਹਾਂ,
ਕੈਸ਼ ਨਹੀਂ ਮਿਲਿਆ ਕਿ?
ਬੱਚੇ ਗਏ ਹੋਏ ਆ ਮੱਥਾ ਟੇਕਣ, ਆਉਂਦੇ ਆ। ਤੇ ਜਨਾਬ ਜੀ ਗਏ ਉਹ, ਕਿਉਂਕਿ ਇੱਥੇ ਕੈਸ਼ ਨਿਕਲਿਆ ਨਹੀਂ, कैश है नहीं ਏਟੀਐਮ 'ਚ। इस वाले एटीएम में कैश पा के रखा करो भाई साहब, इमरजेंसी किसी को भी पड़ सकती है। ਕਿੱਧਰ ਦੀ ਆਏ ਹੋ? ਸੌਕਸ ਤਾਂ ਨਹੀਂ ਗਿੱਲੀਆਂ ਹੋਈਆਂ?
ਅਸੀਂ ਨਹੀਂ ਨਹੀਂ
ਉਧਰ ਦੀ ਇੱਥੋਂ ਆਏ ਜਾਣਾ ਸੀ ਤੇ ਇੱਥੋਂ ਆਈ ਆਉਣਾ ਸੀਗਾ।
ਲਓ ਜੀ, ਆਪਣੀ ਦੂਜੀ ਫੈਮਿਲੀ ਵੀ ਆ ਗਈ। Welcome welcome. ਨੰਨੇ ਮੁੰਨੇ ਪਹੁੰਚ ਗਏ। ਦੀਂਦੇ ਨਹੀਂ ਹਜੇ, ਕਾਲੇ ਜਿਹੇ ਦਿਖੀ ਜਾਂਦੇ, ਕਾਲੇ ਜਿਹੇ, ਕਾਲੇ ਜਿਹੇ ਦਿਖੀ ਜਾਂਦੇ, ਕਾਲੇ ਜਿਹੇ। ਆਹਾ, Hello, how are you?
Good morning, all of you.
Good morning. ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਚਲੋ ਬਹਿ ਜਾਓ। ਹਾਂ ਹਾਂ।
ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਆ, ਮਾੜੇ ਦਾ ਹਾਮੀ ਬਣਿਆ ਏ। ਮਾੜੇ ਦਾ ਹਾਮੀ ਬਣਿਆ ਏ।
ਜੈ ਮਾਂ ਸਰਸਵਤੀ ਕੀ ਜੈ। ਮੈਂ ਤਾਂ ਇੱਥੇ ਟੋਲਾ। ਹਾਂ ਬਸ
ਚਲਿਏ।
ਲੱਖ ਹੋਏ ਤਾਂ ਇਕ ਨ ਚੱਲੈ ਨਾਲ, ਕਿਵ ਸਚਿਆਰਾ ਬੁਝੀਐ ਕਿਵ ਕੂੜੈ ਤੁਟੈ ਪਾਲ।
ਹਾਂ ਮਮਾ, ਕਿੰਨੀ ਲਾਈਟ ਹੈ, ਸਹੀ ਹੈ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ।
ਚਾਨਣ ਹੋ ਗਿਆ ਕਿਵੇਂ ਬਾਈ ਨੇ।
ਉਹ ਤਾਂ ਹੁਣ ਕੁਛ ਜ਼ਿਆਦਾ ਹੀ
ਤੁਸੀਂ ਟੇਕ ਕੇ ਬਹਿ ਗਏ ਹੁਣ, ਹਟ ਗਈ ਘਬਰਾਹਟ?
ਵਾਲੇ ਉਹ ਜਿੱਤ ਜਿੱਤ ਲਏ ਉਹਨਾਂ ਨੇ।
ਘਬਰਾਹਟ ਤੇ ਮੇਰਾ ਤਾਂ ਢਿੱਡ ਦੁਖਦਾ, ਮੇਰਾ ਤਾਂ ਘਬਰਾਹਟ ਹੁੰਦੀ ਹੈ।
ਲਓ ਜੀ, ਸਾਰੇ ਨਿਕਲੇ ਬਾਹਰ। ਕਿਵੇਂ ਹੋ? ਖੜ ਜਾ, ਦਿਖਾ ਦਈਏ। ਪਟਿਆਲਾ ਟੱਪੇ ਅਸੀਂ, ਪੰਜਾਬ ਯੂਨੀਵਰਸਿਟੀ। ਘੰਟੇ ਦਾ ਰਸਤਾ ਰਹਿ ਗਿਆ। ਪੈਟਰੋਲ ਪੰਪ ਤੇ ਬ੍ਰੇਕ ਲਿੱਤੀ ਹੁਣ। ਇੱਧਰ ਆ ਜਾ ਬਾਥਰੂਮ ਚ। ਤੇ ਬ੍ਰੇਕ ਲਿੱਤੀ ਆ, ਵਾਸ਼ਰੂਮ ਵਗੈਰਾ ਉਤਰਿਆ ਸਾਰੇ। ਗੱਡੀ ਆਪਣੀ ਉਹ ਖੜੀ। ਹੁਣ ਰੈਸਟ ਕੀਤਾ। ਸਾਢੇ ਪੰਜ ਤੁਰੇ ਸੀ, ਸਾਢੇ ਅੱਠ ਹੋ ਗਏ ਤੇ ਪਹਿਲਾ ਸਟਾਪ ਲਿੱਤਾ ਹੁਣ।
ਤੇ ਹੈਲੋ ਦੋਸਤੋ, ਮੈਂ ਬਹੁਤ ਬਾਅਦ ਬੋਲਿਆ ਅੱਜ, ਬਹੁਤ ਦਿਨਾਂ ਬਾਅਦ ਅੱਜ ਮੈਂ Vlog ਬਣਾਉਣ ਲੱਗਿਆ। ਤੇ ਇੱਧਰ ਆਹ ਪੈਟਰੋਲ ਪੰਪ ਤੇ ਰੁਕੇ ਸੀਗੇ ਅਸੀਂ, ਤੇ ਅਸੀਂ ਇੱਧਰ ਆ ਰਹੇ ਤੇ ਉਹ ਖੜੀ ਸਾਡੀ ਗੱਡੀ ਇੰਡੀਅਨਸ ਦੀ। ਆ ਖੜੇ ਪਾਪਾ। ਤੇ ਹੁਣ ਮੈਂ ਹੁਣ ਅਸੀਂ ਖਾ ਰਹੇ ਸੀਗੇ ਖਾਣਾ। ਅਸੀਂ ਖਾਇਆ, ਮੈਂ ਮੈਂ ਖਾ ਰਿਹਾ ਸੀਗਾ ਵੇਫਰ, ਇਹ ਸਾਰੇ ਖਾ ਰਹੇ ਸੀਗੇ ਚੋਕੋ ਪਾਈ ਦਾ। ਸੈਬੂ ਆ ਗਿਆ ਅੱਗੇ। ਹੁਣ ਮਨਮੀਤ ਤੇ ਗੁੰਨੂ ਗਏ ਪਿੱਛੇ, ਮਨਮੀਤ ਤੇ ਗੁੰਨੂ ਗਈਆਂ ਪਿੱਛੇ। ਆ ਦੇਖੋ, ਆ ਹਮਾਰੇ ਕੋਚ ਸਾਹਿਬ ਦੋ ਚੋਕੋ ਪਾਈਆਂ ਤੇ ਇੱਕ ਵੇਫਰ ਦਾ। ਆਹ ਬਾਕਸ ਵਿੱਚ ਪੰਜ ਵੇਫਰ ਹੁੰਦੇ ਆ, ਸਾਰਾ ਖਾ ਗਏ।
ਧੁੰਦ ਬਹੁਤ ਜ਼ਿਆਦਾ ਹੈ।
ਨਾ WhatsApp ਤੇ ਕੀ ਲਾਉਣ ਦੀ
ਤੇ ਦੁਪਹਿਰ ਨਹੀਂ ਹੋਈ ਅਜੇ ਤੱਕ? ਹੂੰ, ਦੁਪਹਿਰ ਨਹੀਂ ਹੋਈ ਨਾ ਦੁਪਹਿਰ।
ਤੇ ਆ ਦੇਖੋ ਗਾਇਸ, ਬਾਹਰ ਧੁੰਦ ਕਿੰਨੀ ਹੈ, ਦਿਖਾਈ ਨਹੀਂ ਦਿੰਦਾ ਕੁਝ। ਦੇਖੋ ਕਿੰਨੀ ਜ਼ਿਆਦਾ ਧੁੰਦ ਹੈ।
ਲਓ ਜੀ, ਫਸਟ ਸਟਾਪ ਲਾਇਆ ਆਪਾਂ। ਕਿੰਨਾ ਟਾਈਮ ਹੋ ਗਿਆ?
ਸੈਕਿੰਡ ਉਹ ਤਾਂ ਵਾਸ਼ਰੂਮ ਵਾਸਤੇ ਸੀਗਾ।
ਸੈਕਿੰਡ। ਉਹ ਤਾਂ ਉਹ ਤਾਂ ਵਾਸ਼ਰੂਮ ਵਾਸਤੇ ਸੀ, ਖਾਣ ਪੀਣ ਵਾਸਤੇ ਤਾਂ ਫਸਟ ਹੀ ਲਾਇਆ। ਪ੍ਰੀਤ ਫੈਮਿਲੀ ਢਾਬਾ ਜੀ।
ਜੀਰਕਪੁਰ ਪਹੁੰਚ ਗਏ ਇੱਥੋਂ Chandigarh ਨਾਲ ਜੀਰਕਪੁਰ।
ਕਿੱਥੇ ਪਹੁੰਚ ਗਏ? ਜੀਰਕਪੁਰ। ਉਹ ਦੇਖ ਲਓ ਕਮਲੇ ਆਜ਼ਾਦ ਹੋ ਗਏ ਹੁੰਦੇ ਨਾ ਜਿਵੇਂ, ਉਵੇਂ ਹੋ ਗਿਆ। ਗੁੰਨੂ ਨੂੰ ਤਾਂ ਘਬਰਾਹਟਾਂ ਹੋ ਰਹੀਆਂ।
Guys, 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 come, come, come.
ਇਹ ਹੈਗਾ ਮੋਟੂ, ਮਨਮੀਤ ਦਾ ਮੋਟੂ। ਇਹ ਹੈਗਾ ਪਤਲੂ, ਛੋਟਾ ਭੀਮ। ਆ ਬੱਲੇ, ਜਮਾਂ ਹੀ ਮਨਮੀਤ ਲੱਗਦੀ ਆ। ਪਤਲੂ ਕਿੱਥੇ ਆ?
ਇੱਧਰ ਆਓ, ਇੱਧਰ ਆਓ, ਇੱਧਰ ਆਓ, ਮਾਸੀ, ਮਾਸੀ, ਮਾਸੀ। ਢੋਲ ਵਜਾਈਏ।
ਆਲੂ ਪਿਆਜ਼ ਵਾਲੇ ਸਾਰੇ ਕੱਢ ਲਏ।
ਛੱਟ ਦੋਗੇ।
ਮਾੜਾ ਤੇਰੇ
ਆਹ ਦੇਖ ਲਓ ਕਮਲੀਆਂ। ਹੁਣ ਘਬਰਾਹਟ ਹਟ ਗਈ।
ਪਿੱਛੇ ਨਾ ਜਾਵੇ, ਪਿੱਛੇ ਨਾ ਜਾਵੇ। ਆ ਦੇਖ,
ਕਿਆ ਹੈ
ਆ ਤੁਹਾਡੇ ਕਿ ਨਹੀਂ ਦੇਖਦੀ ਆ।
ਸਾਹਿਬ? ਨੋ ਕੱਪੜੇ ਗੰਦੇ ਹੋ ਜਾਣਗੇ ਤੇਰੇ। ਦੱਸੋ, ਝੂਟੇ ਆਪੇ ਲਾਓ, ਡਿੱਗ ਨਾ ਜਾਇਓ। ਮਸਤੀ ਹੋਣ ਲੱਗੀ, ਮਸਤੀ। ਗੱਡੀ 'ਚ ਤੜੇ ਪਏ ਸੀਗੇ, ਲੱਤਾਂ ਨੂੰ ਆਰਾਮ ਮਿਲ ਗਿਆ, ਆਕੜ ਗਿਆ ਸੀ ਬੈਠੇ ਬੈਠੇ। ਹਾਂਜੀ ਹਾਂਜੀ।
ਕੀ ਹੁੰਦਾ ਮੰਮੀ? ਮੰਮੀ, ਮੰਮੀ, ਕੀ ਹੁੰਦਾ ਮੰਮੀ?
ਲਓ ਜੀ, ਮੂਸੇ ਵਾਲੇ ਦੀ ਫੋਟੋ ਦੇਖੋ, ਬਾਈ ਦੀ ਕਿੱਡੀ ਵੱਡੀ ਫੋਟੋ ਲਾਈ ਹੈ। ਪ੍ਰੀਤ ਫੈਮਿਲੀ ਢਾਬਾ, ਸਪੈਸ਼ਲ ਗੁੜ ਵਾਲੀ ਚਾਹ ਚੌਵੀ ਘੰਟੇ, ਲੱਸੀ ਵੀ ਹੈ। ਇੱਧਰ ਨੂੰ ਜਾਂਦੀ ਹੈ, Chandigarh ਨੂੰ ਜਾਂਦੀ ਹੈ। ਤੇ ਆ ਇੱਧਰੋਂ ਆਪਾਂ ਆਏ ਆ, ਥੱਕ ਗਏ। ਸਾਢੇ ਪੰਜ ਵਜੇ ਤੁਰੇ ਸੀ ਆਪਾਂ ਸਵੇਰ ਤੇ ਟਾਈਮ ਹੋ ਗਿਆ ਸਾਢੇ ਨੌ ਹੋ ਗਏ। ਹੁਣ ਪਰੌਂਠੇ ਛਕਦੇ ਆ, ਫਿਰ ਜਾ ਕੇ ਜਵਾਕਾਂ ਨੂੰ ਤਿਆਰ ਕਰ ਲਾਂਗੇ।
ਬਸ ਇੱਕ ਜੀ ਖਾ ਲੈਣੀ ਆ ਉੱਤੇ ਕਰਕੇ ਖਾ।
ਚੱਕੋ ਚੱਕੋ ਪਰੌਂਠੇ, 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 ਆਲੂ ਵਾਲੇ, ਆਲੂ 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 ਆਲੂ। ਇੱਕ ਇੱਕ ਘਟ ਗਿਆ।
ਉਹਨਾਂ ਨੂੰ ਦਿਓ।
ਆਉਂਦੇ ਆ, ਵੇਟ ਕਰੋ, ਵੇਟ ਐਂਡ ਵਾਚ। ਛਕੋ ਆਲੂ ਵਾਲੇ ਪਰੌਂਠੇ।
ਬਟਰ ਕੇ ਚਾਰ ਹੀ ਆ। ਸਾਰਿਆਂ ਨੇ ਬ੍ਰੇਕਫਾਸਟ ਕਰ ਲਿਆ, ਦੋ ਜਣੇ ਰਹਿ ਗਏ ਸਾਡੇ। ਸਾਹਿਬ ਆਜੋ, ਹੈਂਡ ਵਾਸ਼ ਕਰ ਦਿਆ, ਬੱਚਿਆਂ ਨੂੰ ਵਾਸ਼ਰੂਮ ਕਰਾ ਦਈਏ। ਬਹੁਤ ਤੇਜ਼ ਹਵਾ ਚੱਲ ਰਹੀ ਆ, ਬਹੁਤ ਜ਼ਿਆਦਾ ਤੇਜ਼ ਹਵਾ। ਯੈਸ,
ਸੋ ਅੱਜ ਆਪਾਂ ਦਿਖਾ ਰਹੇ ਹਾਂ ਇੱਥੇ ਕਿਹੜਾ ਢਾਬਾ ਹੈ।
ਉੱਚੀ ਬੋਲ।
ਸੋ ਅੱਜ ਆਪਾਂ ਦੇ ਅੱਜ ਆਪਾਂ ਹੁਣ ਆਪਾਂ ਇੱਥੇ ਆਏ ਆ ਪ੍ਰੀਤਾ ਪ੍ਰੀਤ ਫੈਮਿਲੀ ਢਾਬੇ ਤੇ।
ਪ੍ਰੀਤ, ਪ੍ਰੀਤ, ਪ੍ਰੀਤ ਫੈਮਿਲੀ ਢਾਬੇ ਤੇ
ਬ੍ਰੇਕਫਾਸਟ, ਲੰਚ ਤੇ ਡਿਨਰ ਸਾਰਾ ਕੁਝ ਕਰਾਉਂਦੇ ਆ ਇਹ।
ਬ੍ਰੇਕਫਾਸਟ ਆਪਾਂ ਕਰ ਲਿਆ। ਸਾਹਿਬ, ਸ਼ੂਜ਼ ਗਿੱਲੇ ਹੋ ਜਾਣਗੇ।
ਹਾਂਜੀ।
ਆ ਗਿਆ ਸਿਰੇ ਤੱਕ।
ਲਓ ਜੀ, ਰਵਾਨਗੀ ਪਾ ਲਈ ਆਪਾਂ ਹੁਣ, ਪਰੌਂਠੇ ਛਕ ਲਏ, ਦੁਬਾਰਾ ਬੈਠਣ ਲੱਗੇ ਹੁਣ, ਲੇਟ ਹੋ ਗਏ। ਪਰੌਂਠੇ ਸਵਾਦ ਸੀਗੇ ਮੂਸੇ ਵਾਲੇ ਬਾਈ ਢਾਬੇ ਦੇ।
ਇੱਧਰ ਦੇਖੋ ਮਾਨਸ ਹੱਥ।
Welcome to Chandigarh the city beautiful.
ਉਹ ਰੇੜੂਆ ਰੇੜੂਆ ਰੇੜੂਆ।
ਦਸ ਵਜੇ Chandigarh ਐਂਟਰ ਹੋਏ ਆਪਾਂ,
ਦਸ ਵਜੇ।
ਸਾਢੇ ਪੰਜ ਚੱਲੇ ਸੀਗੇ।
ਸਾਢੇ ਪੰਜ ਤੁਰੇ ਸੀਗੇ।
ਹਾਂ।
ਲਓ ਜੀ ਫਾਰਕ, ਪੂਰੇ ਸਾਢੇ ਦਸ ਵਜੇ ਪਹੁੰਚੇ, ਸਾਢੇ ਪੰਜ ਚੱਲ ਕੇ। ਆਹ ਦੇਖ ਲਓ, ਧੁੱਪ ਕੱਢ ਲਈ ਰੱਬ ਨੇ ਇੱਥੇ। ਪਹੁੰਚ ਗਏ ਜੀ Chandigarh ਕੈਂਟ, Chandigarh Chandigarh. ਇਹ ਨਹੀਂ ਚੱਕ, ਰੱਖੋ ਰੱਖੋ, ਕਿੱਥੇ ਚੱਕ, ਹਜੇ ਨਹੀਂ ਚਾਹੀਦੀਆਂ ਪੁੱਤ, ਰੱਖ ਦੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ Chandigarh ਸ਼ਹਿਰ ਚ, Chandigarh ਸਿਟੀ ਚ।
ਤੁਹਾਡੇ ਸਾਰੇ ਦਾ ਅੱਜ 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 ਤੁਹਾਨੂੰ ਸਾਰਾ Chandigarh ਘੁਮਾਵਾਂਗੇ। Let's go, let's go.
Let's go, ਘੁੰਮੋ ਸਾਡੇ ਨਾਲ Chandigarh.
Where is the ਪੌਦਾ? ਡਰਨਾ।
ਐ ਮੁੰਡਿਆਂ ਨੇ ਚੱਕ ਲਏ ਬੈਗ, ਝੋਲੇ ਚੱਕ ਲਏ। ਹੁਣ ਹੋਵਾਂਗੇ ਤਿਆਰ, ਫੇਰ ਮਿਲਾਂਗੇ ਤੁਹਾਨੂੰ ਭਾਈ।
ਚਾਚੂ ਅੰਦਰ ਦੇਖਿਓ ਕਿੰਨਾ ਸੋਹਣਾ ਉਹ ਲਾਇਆ
ਯੈਸ, ਅਸੀਂ ਪਹੁੰਚੇ ਹਾਂ ਸੈਕਟਰ ਅਠਾਰਾਂ Chandigarh Tagore theatre. Tagore theatre.
ਉਹ ਦੇਖੋ।
ਤਿਆਰੀਆਂ ਚੱਲੀ ਜਾਂਦੀਆਂ ਮੁੰਡਿਆਂ ਦੀਆਂ ਢੋਲਾਂ ਤੇ। ਹਾਂ ਸੈਬੂ, ਮੈਂ ਫੜਾ। ਸਫਾਈ ਚੱਲੀ ਜਾਂਦੀ ਆ, ਫਾਰੇ ਚੱਲੀ ਜਾਂਦੇ ਭਾਈ ਫਾਰੇ। ਲਓ ਜੀ, ਬੱਚੇ ਆਪਣੇ ਆਉਣ ਲੱਗੇ ਰੈਡੀ ਬਾਬੇ, ਉਹ ਤਿਆਰ ਹੋਣ ਲੱਗੇ। ਫਿਰ ਮਿਲਦੇ ਆ, ਉਹਨਾਂ ਚਿਰ ਬਿਜ਼ੀ ਆ, ਜਵਾਕਾਂ ਨੂੰ ਤਿਆਰ ਕਰਦੇ ਆ। ਮੈਂ ਬਦਲਦਾ ਕੋਟ, ਇਹ ਪਾਇਆ ਲੌਂਗ ਕੋਟ ਆਪਾਂ ਬਲੈਕ, ਤੇ ਸਵੈਟ ਸ਼ਰਟ ਪਾਉਂਦੇ ਆ ਰੈੱਡ ਵਾਲੀ, ਰਿਲੈਕਸੇਬਲ ਜਿਹੇ ਹੋ ਜਾਂਗੇ। ਸਵੇਰ ਠੰਡ ਸੀ ਤਾਂ ਕਰਕੇ। ਦੇਖੋ ਇੱਧਰ ਕਮਰਾ ਆਪਣਾ, ਚਾਹ ਇੱਧਰ, ਇੱਧਰ ਵੀ ਚਾਹ, ਤੇ ਇੱਧਰ ਥੱਲੇ ਕਮਰਾ ਜਾ ਕੇ ਜਿੱਥੇ ਕੱਪੜੇ ਚੇਂਜ ਕਰ ਰਹੇ ਆ। ਅੱਗੇ ਨਹੀਂ ਤੁਹਾਨੂੰ ਦਿਖਾਉਂਦਾ ਕਿਉਂਕਿ ਕੱਪੜੇ ਚੇਂਜ ਕਰ ਰਹੇ ਬੱਚੇ। Bye bye, good night. ਲਓ ਵੀ ਮਿੱਤਰੋ, ਤੁਹਾਡੇ ਭਰਾ ਨੇ ਕਰ ਲਈ sweat shirt change, blazer change ਕਰਤਾ। ਥੋੜੀ ਜਿਹੀ ਗੱਡੀ ਬਾਹਲੀ ਗੰਦੀ ਹੋ ਗਈ ਸੀ, ਮੈਂ ਗੱਡੀ ਸਾਫ਼ ਕਰਕੇ ਹਟਿਆ ਹੁਣ। ਚਮਕਦੀ ਜਬਦੀ ਵਧੀਆ ਲੱਗਦੀ ਹੈ ਨਾ। ਪੂਰੀ ਮਿੱਟੀ ਪੈ ਗਈ ਸੀਗੀ ਸਾਰੇ ਪਾਸੇ, ਕਿਉਂ ਤਰੇਲ ਧੋਂਦੇ ਨਹੀਂ ਸੀਗੀ, ਤਰੇਲ ਨਾਲ ਗੰਦੀ ਹੋ ਗਈ ਸੀਗੀ। ਹੁਣ ਪੂਰੀ ਚਮਕਾਤੀ ਤੁਹਾਡੇ ਭਰਾ ਨੇ। ਗੁੰਨੂ ਨੂੰ ਛੱਡ ਕੇ ਫਿਰ ਮੈਂ ਇੱਧਰ ਗੱਡੀ ਸਾਫ਼ ਕਰਨ ਆਇਆ। ਹੁਣ ਫ੍ਰੀ ਹੋਇਆ ਤੇ ਹੁਣ ਬਸ ਅੱਗੇ ਦਿਖਾਉਂਦੇ ਆ ਮਾਹੌਲ। ਅੰਦਰ ਜਾਣਾ ਹੁਣ ਗੁੰਨੂ ਕੋਲੇ ਮੈਂ।
ਲਓ ਜੀ, ਤਿਆਰ ਹੋ ਗਏ ਬੱਚੇ ਆਪਣੇ। ਗੁੰਨੂ, ਮਨਮੀਤ ਆ ਵੀ ਆਊਗਾ, ਆ ਐਕਟਰ, ਆਹ ਐਕਟਰ ਆਊਗਾ। ਓਏ ਭੋਲੇ, ਓਏ ਭੋਲੇ, ਜਿਹੜਾ ਪੰਜਾਬੀ ਫਿਲਮਾਂ 'ਚ ਆਉਂਦਾ ਹੁੰਦਾ। ਫੋਟੋ ਫੋਟੋ ਕਰਾ ਲਓ, ਆ ਜਾਓ, ਖੜ ਜਾਓ। ਲਓ ਜੀ, ਜਵਾਕ ਹੋ ਗਏ ਤਿਆਰ ਤੇ ਕੰਪੀਟੀਸ਼ਨ ਹੋ ਗਿਆ ਸਟਾਰਟ ਤੇ ਬੱਚੇ ਆਪਣੇ ਰੈਡੀ। ਫੋਟੋ ਖਿੱਚਦੀ ਇਹਨਾਂ ਨੂੰ, ਬਾਅਦ ਚੋਂ ਮਿਲਦੇ ਆ ਤੁਹਾਨੂੰ। ਟੈਗੋਰ ਥੀਏਟਰ ਹੈ ਤੇ ਟੈਗੋਰ, ਰਵਿੰਦਰਨਾਥ ਟੈਗੋਰ। Bhangra ਇਨਫਿਨਿਟੀ ਹੈ ਇਹ। ਆ ਦੇਖੋ Bhangra, ਹਾਈ ਫਾਈ ਕੱਪ ਹੈ ਬਾਬੇ, ਪੂਰਾ ਤਕੜਾ। ਤੇ ਅੰਦਰ ਚੱਲੇ ਆ ਥੀਏਟਰ 'ਚ ਆਪਾਂ, ਜਿੱਥੇ ਗੁੰਨੂ ਉਹਨਾਂ ਨੇ ਪਰਫਾਰਮ ਕਰਨਾ। ਤੇ ਅੰਦਰ ਕੱਲਾ ਥੀਏਟਰ ਹੀ ਦਿਖਾਉਂਦੇ ਆ, ਕਰੋ ਇੰਜੋਏ। ਲਓ ਜੀ ਮਿੱਤਰੋ, ਅੰਦਰੋਂ ਚੈੱਕ ਕਰੋ। ਲਓ ਵੀ ਮਿੱਤਰੋ, ਇੱਧਰ ਰੱਖਿਆ ਸੀ ਬ੍ਰੇਕਫਾਸਟ ਇਹਨਾਂ ਨੇ, ਚਾਹ ਦੇ ਨਾਲ ਬ੍ਰੈਡ, ਤੇ ਬ੍ਰੈਡ ਚੱਲਣ ਡੇ ਆ, ਗਰਮ ਗਰਮ ਬ੍ਰੈਡ ਆਉਣ ਡੇ ਆ ਤੇ ਬ੍ਰੈਡ ਬ੍ਰੈਡ ਗਰਮ ਗਰਮ ਬ੍ਰੈਡ ਛਕਣ ਡੇ ਆ। ਸਭ ਕਹਿੰਦਾ ਭੁੱਖ ਲੱਗੀ ਹੈ ਤੇ ਕੰਪੀਟੀਸ਼ਨ ਸਟਾਰਟ ਹੋ ਗਿਆ, ਦੂਜੀ ਪਰਫਾਰਮੈਂਸ ਸਟਾਰਟ ਹੋ ਗਈ। ਫਿਰ ਗੁੰਨੂ ਦੀ ਦਿਖਾਵਾਂਗੇ, ਫਿਰ ਮਨਮੀਤ ਦੀ, ਫਿਰ ਮਾਨਵ ਦੀ। ਘਬਰਾਹਟ ਹੁੰਦੀ ਹੈ, ਘਬਰਾਹਟ ਹੋ ਜਾਂਦੀ ਹੈ ਸਭ ਨੂੰ। ਲਓ ਜੀ, ਆਪਣੀ ਮਨਮੀਤ ਕੌਰ ਤਨੋਂ ਆ ਗਈ।
ਲਓ ਜੀ ਮਿੱਤਰੋ, ਆਪਾਂ ਇੱਥੇ ਸਮਾਪਤ ਕਰਦੇ ਹਾਂ ਅੱਜ ਦਾ Vlog. ਉਮੀਦ ਕਰਦੇ ਤੁਹਾਨੂੰ ਪਸੰਦ ਆਇਆ ਹੋਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਜੇ ਅਗਲਾ Vlog ਦੇਖਣਾ ਸ਼ਾਮ ਨੂੰ ਤਾਂ ਕਮੈਂਟ ਕਰ ਦਿਓ, ਜੇ ਅਗਲੇ ਦਿਨ ਦੇਖਣਾ ਤਾਂ ਉਹ ਵੀ ਕਮੈਂਟ ਕਰ ਦਿਓ। Bye bye. Vlog ਵੱਡਾ ਜਾਂਦਾ ਸੀ, ਇਸ ਕਰਕੇ ਆਪਾਂ ਅੱਜ ਹੀ ਨਿਬੇੜਤਾ।